ਵੀਰ ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੇਖੋ ਬਾਈ ਲੱਖਿਆ ਜੱਸੇ ਨਾਲ ਪਹੁੰਚ ਚੁੱਕੇ ਆ। ਪਰਸੋਂ ਹੀ ਵੀਡੀਓ ਬਣਾਈ ਸੀ ਆਪਾਂ, ਉਧਰ ਮਾਲ ਸਾਰਾ ਫੁਰ ਹੋ ਗਿਆ, ਅੱਜ ਨਵਾਂ ਮਾਲ ਲੈ ਕੇ ਆਂਦਾ। ਸਤਿ ਸ਼੍ਰੀ ਅਕਾਲ ਜੱਸੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਅੱਜ ਕੈਮਰਾਮੈਨ ਹੋਰ ਸੁਣਾਓ, ਠੀਕ ਠਾਕ
ਹਾਂਜੀ।
ਵਧੀਆ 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 ਵਧੀਆ।
ਹੈ? ਹੋਰ ਜੱਸੇ ਲੱਖਿਆ ਦੇਖਿਆ ਮਾਲ?
ਵਧੀਆ ਸੰਦੀਪ ਜੀ, ਮੈਂ ਵੇਖਿਆ ਗਾਈ ਚਲ ਗਈ ਜੋ ਹਰੀ ਕੇ, ਉਹ ਵੀ ਡਾਕਟਰ ਆ, ਉਹਨਾਂ ਖੜੀ ਜੇ ਗਾਈ।
ਅੱਛਾ, ਹਾਂਜੀ, ਠੀਕ ਹੈ।
ਤੁਹਾਨੂੰ ਬਹੁਤ ਸੰਦੀਪ ਜੀ ਪਿਆਰ ਕਰਦੇ ਬੰਦੇ।
ਧੰਨਵਾਦ ਬਾਈ ਜੀ ਉਹਨਾਂ ਦਾ।
ਹਾਂਜੀ, ਗਾਂ ਬੜੀ ਚੰਗੀ
ਚਲੋ ਐਂ ਹੀ ਆ ਫਿਰ, ਹਨਾ ਜੀ।
ਸੰਦੀਪ, 10 ਕੁ ਮਿੰਟ ਲੱਗੇ ਹੋਣੇ ਮਾਲ ਵੇਚਣ ਚ,
ਸੰਦੀਪ ਵੀਰ, ਬਹੁਤ ਫੋਨ ਆਏ।
ਅੱਛਾ, ਇੰਨੇ ਹੀ ਲੱਗ ਜਾਣਾ।
10 ਕੁ ਮਿੰਟ।
10 ਮਿੰਟ ਲੱਗੇ। ਮੱਝ ਸਾਡੇ ਲਾਗੇ ਚਲ ਗਈ ਜਗਦਿਆਲ, ਉਹ ਵੀ ਵੀਡੀਓ ਵੇਖ ਕੇ ਆਏ ਸੀ।
ਹੂੰ, ਹਾਂ
ਲਾਲ ਗਾਈ ਚਲ ਗਈ ਇੱਧਰ ਜਲੰਧਰ, ਤੇ ਉਹ ਵੱਡੀ ਵੈੜ ਚਲ ਗਈ ਹਰੀ ਕੇ।
ਹਾਂ,
ਹਾਂਜੀ,
ਚਲੋ ਮਾਲ ਤਕਰੀਬਨ ਸਾਰਾ ਸੇਲ ਹੋ ਗਿਆ, ਨਵਾਂ ਮਾਲ ਲੈ ਕੇ ਆਂਦਾ।
ਸਾਰਾ ਸੇਲ। ਹਾਂਜੀ,
ਹਾਂਜੀ,
ਚਲੋ ਐਂ ਹੀ ਰੱਖੋ, ਖਿੱਚ ਕੇ ਕੰਮ ਕਰੇ ਹੁੰਦਾ।
ਠੀਕ।
ਉਹੀ ਕੰਮ ਹੋ ਗਿਆ ਜੱਸੇ ਦਾ, ਤੀਜੇ ਦਿਨ ਵੀਡੀਓ ਅੱਜ, ਤੀਜਾ
ਹਾਂਜੀ
ਦੂਜੇ ਦਿਨ, ਦੂਜੇ ਦਿਨ ਸੰਦੀਪ ਵੀਰ।
ਦਿਨ।
ਹਾਂਜੀ, ਚੱਲੀ ਜਾਂਦਾ ਸੰਦੀਪ ਵੀਰ ਕੰਮ ਆ, ਭੈਣ ਭਰਾਵਾਂ ਦੇ ਨਾਲ ਹੀ ਆ ਸੰਦੀਪ ਵੀਰ ਜੀ।
ਐਂ ਬਸ ਬਸ ਉਹਦੇ
ਹਾਂਜੀ
ਪ੍ਰੇਮ ਕਰਦੇ ਸੰਦੀਪ ਵੀਰ ਲੋਕੀ ਬੜਿਆ।
ਨਾਲ ਹੀ ਆ।
ਹਾਂਜੀ, ਵੀਡੀਓ ਵੇਂਦੇ ਜੇ ਤੁਹਾਡੀ ਪੂਰੀ ਖੁਸ਼ ਹੋ ਗਏ ਐਲਸੀਡੀਆਂ ਚ ਲਾ ਲਾ ਵੇਂਦੇ ਵੀਰ ਕਈ ਵਾਰ।
ਲੱਖਿਆ ਫਿਰ ਅੱਜ ਕਿੰਨੀਆਂ ਹੈ?
ਹਾਂ,
ਚਲੋ ਹਨਾ, ਪਿਆਰ ਕਰਦੇ ਕਿ ਨਹੀਂ?
ਹਾਂਜੀ, ਪਿਆਰ ਕਰਦੇ ਸੰਦੀਪ ਜੀ, ਏਦਾਂ ਮਹਾਰਾਜ ਸੱਚਾ ਪਾਤਸ਼ਾਹ ਏਦਾਂ ਕੰਮ ਨਾ ਚਲਾਈ ਰੱਖੇ, ਕੋਈ ਗੱਲ।
ਹਾਂ, ਪਿਆਰ ਬਸ ਚਲਾਈ, ਸਭ ਦਾ ਚਲਾਵੇ ਕਿ ਨਹੀਂ?
ਹਾਂਜੀ, ਸਾਰਿਆਂ ਦਾ ਚਲਾਵੇ।
ਬਸ ਆ ਜਾਓ ਫਿਰ। ਤੇ ਬਾਈ
ਇਹ ਸੰਦੀਪ ਜੀ ਦੂਜੇ ਸੂਏ ਝੋਟੀ ਜੇ, ਕੱਲ ਦੀ ਸੂਈ ਆ, ਕੱਲ ਸਵੇਰੇ, ਤੇ 11-12 ਕਿਲੋ ਝੋਟੀ ਥੱਲੇ ਬੋਲਾ ਤਿਆਰ ਆ।
ਅੱਛਾ,
ਭਾਵੇਂ ਇਦਾਂ ਬਹਿ ਜਾਓ ਸੰਦੀਪ ਵੀਰ, ਇਦਾਂ ਬਹਿ ਜਾਓ ਭਾਵੇਂ।
11 12 ਕਿਲੋ ਆ, ਬਾਕੀ ਗੱਲ ਸਹੀ ਆ, ਸੀਲ ਹੀ ਬੜੀ ਇਹਦਾ।
ਹਾਂਜੀ, ਬੜੀ ਝੋਟੀ ਚੰਗੀ, ਪੂਰੀ ਹਰਿਆਣੇ ਦੀ ਝੋਟੀ ਆ, ਹਰਿਆਣੇ ਦੀ।
ਤੇ ਰੰਗ ਵੇਖੋ ਝੋਟੀ ਦਾ, ਪੂਰੀ ਹੈ ਹਰਿਆਣੇ ਝੋਟੀ ਤੇ ਕੁਆਲਿਟੀ। ਹਾਂ ਜੀ, ਇਹ ਥਾਪੀਆਂ ਵੀ ਥਾਪੀਆਂ ਬਾਦੀਆਂ, ਇਹ ਚੀਜ਼ ਤੇ ਬਾਜੇ ਦਾ ਪਿਆ ਨਹੀਂ।
ਚੰਗੀ ਸੰਦੀਪ ਵੀਰ।
ਲੱਗਾ ਮਾੜੀ ਲੰਮੀ ਤੋਰ ਆਇਆ ਜਿੱਥੇ ਕਿ ਤੂੰ ਹੀ ਆਣਾ ਦਿਖਾ ਦੇ ਸਕਦੇ ਨਾਲ ਦੀ
ਜਾਂਦੀ ਜਾਂਦੀ, ਚਲੋ ਚਲੋ ਚਲੋ।
ਆ ਦਿਖਾ। ਹਾਂ, ਬਹੁਤ ਬਹੁਤ ਸੋਹਣੀ, ਬਹੁਤ ਸੋਹਣੀ।
ਬੜੀ ਮੱਝ ਸੰਦੀਪ ਵੀਰ ਲਾਗੋਂ ਲਈ 15 15 ਨਾਪ ਕੇ ਦੁੱਧ ਦਿੰਦੀ, 15 ਕਿਲੋ ਨਾਪ
ਅੱਛਾ, 15 ਹੈ।
ਪਹਿਲਾਂ ਝੋਟੀ ਨਾਲ
ਕੇ, ਜਿਹੜਾ ਮਰਜ਼ੀ ਚੋਕੇ ਲੈ ਜਾ ਸੰਦੀਪ।
ਜੈਡ ਬਲੈਕ ਵਾਲੀ ਸ਼ਾਹ ਝੋਟੀ ਆ, ਨਾ ਤਾਂ ਦੂਰੋਂ ਪਤਾ ਲੱਗ ਜਾਂਦਾ ਕਿੱਥੋਂ ਦੀ ਆ।
ਸੰਦੀਪ ਵੀਰ, ਇਦਾਂ ਹੀ ਕੋਈ ਐਡੀ ਠੰਡੀ ਝੋਟੀ ਆ।
ਹਾਂ, ਆਪੂ ਚੱਕੋ।
ਆਹ ਵੇਖੋ, ਭਾਵੇਂ ਉਧਰੋਂ ਦੀ ਬਹਿ ਜਾਓ, ਭਾਵੇਂ ਇਧਰੋਂ ਦੀ ਬਹਿ ਜਾਓ, ਆਹ ਵੇਖੋ, ਇੰਨਾ ਦੁੱਧ ਦੇਣਾ ਸੰਦੀਪ ਵੀਰ।
ਹਾਂ ਹਾਂ, ਵਾਹ, ਇਹਨਾਂ ਦੇ
ਹਾਂਜੀ,
ਨਸਲ
ਇਹ ਨਸਲ ਅਸਲ ਅਸਲ ਅਸਲ।
ਤੇ ਕਿੰਨੇ ਸੰਦੀਪ ਵੀਰ ਕਿਲੋ ਬੋਲਾ ਪੀਤਾ ਮੱਝ ਦਾ ਕੱਚਾ ਹੀ, ਪਹਿਲਾ ਹੀ ਕਿਲੋ, ਤੇ 50 ਡੰਡ ਮਾਰੇ ਸੰਦੀਪ ਵੀਰ।
ਅੱਛਾ, ਵਾਹ ਵਾਹ, ਠੀਕ ਹੈ। ਹਾਂ, ਲੱਖਾ ਸਿੱਖ ਲਓ ਗਾਇਜ਼, ਸਿੱਖ ਲਓ।
ਕਿਲੋ ਸੰਦੀਪ ਵੀਰ ਪੀ ਨਹੀਂ ਸਕਦਾ, ਚੱਲ ਪਿੱਛੇ ਪੀਂਦੇ ਸੀ, ਆਪਾਂ ਪੀਤਾ,
ਹਾਂ ਹਾਂ,
ਦੇਖੋ ਬੜਾ ਧਾਰਾ ਮਾਰ ਕਰੀ
ਮੈंने ਲੱਖਾ ਵੀ ਪੀਊ ਲਾ ਦੇਣਾ।
ਪੀ ਲੈਂਦਾ ਐਵੇਂ। ਮੈਨੂੰ ਇਹ ਤਗੜਾ ਹੋ ਮਈਆਂ ਲੱਭਣ ਵਾਸਤੇ ਢਿੱਲਾ ਨਾ ਪੈ।
ਹਾਂ
ਐਨੀ ਚਵਾਈ ਭਾਵੇਂ ਗਲਾਸ ਚ ਮਹੀਂ ਚੋਵੇ।
ਮੈਂ ਸੰਦੀਪ ਵੀਰ ਗੱਲ ਹੀ ਨਹੀਂ ਕਰਨ ਵਾਲੀ ਕੋਈ ਭੈਣ, ਇਧਰੋਂ ਦੀ ਚਲੋ, ਦੋਵੇਂ ਬੰਨਿਆਂ ਦੀ ਚਲੋ, ਇੱਧਰ ਦੋ ਫੜ ਹੋਏ, ਦੋ ਪਰਲੇ ਫੜ।
ਨਹੀਂ, ਮੈਂ ਹੀ ਬੜੀ ਚੰਗੀ ਆ। ਹੂੰ,
ਆਹ ਵੇਖੋ ਜੀ ਸੰਦੀਪ, ਗਾਈ ਵੀ ਪੈਰ ਮਾਰ ਜਾਂਦੀ ਆ।
ਹਾਂ, ਇਹ
ਕਹਿੰਦੇ ਆਪਾਂ ਗਾਈਆਂ ਠੰਡੀਆਂ ਹੁੰਦੀਆਂ ਵੀ ਪੈਰ ਮਾਰ ਜਾਂਦੀ, ਪਰ ਏਡੀ ਆ ਵੀ ਵੇਖ ਲਓ, ਸੱਪ ਨਾਗ।
ਦੇਖੋ
ਵੇਲੇ ਜੋ ਮਰਜ਼ੀ ਹੈ ਨਾ, ਬੇ ਵੇਲੋ ਕਿਹੜੀ ਸੀਲ ਹੈ ਨਾ।
ਹਾਂਜੀ,
ਬਹੁਤ ਚੰਗੀ ਮੈਂ ਸੰਦੀਪ ਵੀਰ ਜੀ, ਜਿਹੜਾ ਲੈ ਜਾਊਗਾ ਨਾ ਆਪਣਾ ਵੀਰ ਯਾਦ ਕਰੂਗਾ।
ਹਾਂਜੀ, ਬੋਲੋ।
ਮੈਂ ਤਾਂ ਹੈਗੀ ਸੀ ਜੀ 1.25 ਲੱਖ ਦੀ, ਥੋੜਾ ਬਾਜ਼ਾਰ ਡਾਉਣ ਆ, ਸੂਆ ਪੈ ਗਿਆ, ਪੂਰੇ ਲੱਖ ਰੁਪਏ ਦੀ ਮਹੀਂ ਦਵਾਂਗੇ।
ਹਾਂਜੀ, ਲੱਖ ਦੀ।
ਹਾਂਜੀ,
ਪੂਰੇ ਲੱਖ ਦੀ ਸੰਦੀਪ ਵੀਰ, 1 10 5
ਚਲੋ ਜਾਣ ਦੋ,
ਪਰ ਮਹੀਂ ਝੋਟੀ
ਕੋਈ
ਠੀਕ ਆ,
ਸੰਦੀਪ ਵੀਰ ਜੀ ਨਾਮੀ ਝੋਟੀ ਆ ਇਹ।
ਬਸ ਜਾਣ ਦੋ, ਕੋਈ ਛੋੜ ਕਰਦੇ, ਕੋਈ ਨਹੀਂ ਕਰਦੇ
ਕਰ ਦਾਂਗੇ
ਕਰ ਦਾਂਗੇ ਵੀਰ,
ਮਾੜੇ ਮੋਟੇ।
ਸੰਦੀਪ ਵੀਰ। ਆ ਫਿਰ
ਲਓ ਜੀ, ਬਸ ਮਾਨ ਤਾਂ ਫੁੱਲ ਹੋਊਗਾ
ਜਿਹੜਾ ਆਪਣਾ ਵੀਰ ਕੋਈ ਇੱਥੇ ਆਊ ਤਾਂ ਮਾਨ ਤਾਨ ਪੂਰਾ ਕਰਾ।
ਸੰਦੀਪ ਵੀਰ ਵੇਖ ਕੇ ਖੜੇ, ਕੋਈ ਸਾਈ ਵੀ ਨਾ ਪਾਵੇ ਵੀਰ ਮੇਰਾ।
ਪਰ ਠੀਕ ਆ, ਚੱਲਣ ਦੇ ਕਰਾਂ ਦੇ।
ਹਾਂਜੀ, ਆ ਵੇ
ਵੇਖੋ ਝੋਟੀ ਜ਼ਬਰਦਸਤ ਪੂਰੀ ਆ ਤੇ ਬਾਕੀ ਬਸ ਨਸਲ ਪੂਰੀ ਨਸਲ ਆਣ ਦੋ, ਲਿਆਓ ਕਰਾਂ।
ਪੂਰੀ ਨਾ
1000 ਰੁਪਿਆ ਸਾਈ ਪਾ ਦੇ, ਮੈਂ ਆਪ ਛੱਡ ਕੇ ਆਊਂ ਕਿਸੇ ਦੇ ਘਰ, ਲੱਖ ਰੁਪਿਆ ਲਊਂਗਾ ਤੇ ਜੇ ਚੰਗੀ ਲੱਗੂ ਤੇ ਲਵਾ ਲੇ, ਨਹੀਂ ਤੇ ਵਾਪਸ।
ਚਲੋ ਠੀਕ ਆ ਫਿਰ, ਠੀਕ ਆ। ਵੇਖ ਲਓ ਗਰੰਟੀਆਂ ਬਾਈ ਉਹਨਾਂ ਦੇ।
ਪੂਰੇ ਸਾਈ ਭਾਵੇਂ 1000 ਰੁਪਿਆ ਪਾ ਦੇ,
ਸੰਦੀਪ ਵੀਰ 1000 ਰੁਪਿਆ 500 ਪਾ ਦੇ, ਘਰੇ
ਬਸ ਠੀਕ,
ਮੈਂ ਆਪ ਛੱਡ ਕੇ ਆਊਂਗਾ ਮੈਂ ਜਿਹੜਾ ਕੋਈ ਕਹੂਗਾ।
ਮਾਲ ਪਹੁੰਚਾ ਕੇ ਆਈਦਾ।
ਬਸ ਠੀਕ ਆ,
ਤੇ ਮੈਂ ਜੇ ਚੰਗੀ ਲੱਗੂ ਤੇ ਲਵਾ ਲੇ, ਨਹੀਂ ਤਾਂ ਏਦਾਂ ਉਹ ਇਹ ਨਹੀਂ ਕਹਿੰਦਾ ਵੀ ਇੱਥੇ ਧਾਰਾਂ ਮਰਾਉਂਦੇ ਆ, ਏਦਾਂ ਮੈਂ ਥੱਲੇ ਬੱਚਾ ਛੱਡ ਕੇ ਬਹਿ ਜਾਊ।
ਠੀਕ, ਚਲੋ ਠੀਕ ਆ।
ਸੂਈ ਵੀ ਕੱਲ ਦੀ ਸੰਦੀਪ ਵੀਰ, ਕੱਟੀ ਜੋ ਮਗਰ ਨਾੜੂ ਵੀ ਦਿਖਾ ਸਕਦੇ ਤੁਸੀਂ, ਬਿਲਕੁਲ ਤਾਜੀ।
ਬਸ ਠੀਕ, ਕੱਟੀ
ਕੱਟੀ ਮਗਰ ਜਿਸ ਛਾਈ ਕੱਟੀ ਬੱਚਾ ਛੱਡ।
ਆਹ ਦੇਖੋ, ਆਹ ਵੇਖੋ, ਬਿਲਕੁਲ ਆਹ
ਫਾਇਦਾ ਡਬਲ ਹੀ ਡਬਲ ਹੀ ਫਾਇਦਾ ਨਾ। ਹਾਂ, ਆ ਜਾਓ। ਆਹ ਗੱਬਣਾ
ਇਸ ਦੀ ਜੀ ਦੂਜੇ ਸੂਏ ਝੋਟੀ ਆ, ਜੇ ਹਫਤਾ ਖੜਦੀ ਆ, ਲੋਹੀ ਝੋਟੀ
ਲੋਹੀ, ਲੋਹੀ ਝੋਟੀ। ਲੋ ਜੀ, ਲੱਖਿਆ ਫਿਰ ਚੱਡਾ ਵੀ ਬੜਾ ਬਣਾਊਗੀ
ਬਹੁਤ ਚੰਗੀ।
ਬੜੀ ਬਾਜੀ ਇਹ ਪਿੰਡੋਂ ਲਈ ਸੰਦੀਪ ਵੀਰ, ਪਿੰਡੋਂ ਲਈ ਮੈਂ ਹੀ
ਹੈ। ਲੋ ਵੇਖ, ਪਰ ਬਹੁਤ ਚੱਡਾ ਬਣਾ, ਘਾਟਾ ਹੋ ਜਾਵੇ
ਕਾਟ ਵਾਲੇ ਲੇਵੇ ਦੀ। ਹਾਂਜੀ,
ਇਹ ਅੱਜ ਮੁਫਤ ਹੀ ਦੇ ਦੇਣੀ ਆ, ਮੁਫਤ ਹੀ, ਮੁਫਤ ਭਾਅ ਦਾ, ਜਿਹੜਾ ਲੈ ਗਿਆ ਲੈ ਗਿਆ।
ਹੈ। ਮੁਫਤ ਹੀ ਮੁਫਤ ਬਾ, ਬਸ ਚੱਲਣ ਦੋ।
ਪਹਿਲੇ ਵੀ ਸੀ 10 ਕਿਲੋ ਦੁੱਧ ਕੱਢੀ, ਪਿੰਡੋਂ ਲਈ ਪਹਿਲਣ ਨੇ, ਪਹਿਲਣ ਨੇ 10।
ਅੱਛਾ ਠੀਕ ਆ।
ਵਿਖਾਓ ਚੱਡਾ ਕਿੱਦਾਂ ਪੂਰਾ ਬਣਾਉਂਦੀ ਹੈ
ਨਹੀਂ ਘਾਟਾ ਲੈ ਪੂਰਾ ਬਣਾਣਾ।
ਸੰਦੀਪ ਵੀਰ ਪੂਰੀ ਆ।
ਇਹਦੀ ਸੰਦੀਪ ਜੀ ਥਣਾਂ ਦੀ ਭਾਰਤੀ ਸਾਡੀ ਗਾਰੰਟੀ ਹੋ ਗਈ।
ਹਾਂਜੀ,
ਨਾ ਮੇਰਾ ਲੱਖਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਪੰਧੇਰਿਆ।
ਹਾਂ ਵੇਖਿਆ
ਜੇ ਮੈਂ ਇਹਦੇ ਵਿੱਚ ਕੋਈ ਫਾਲਟ ਹੋ ਜੇ ਤੇ ਹਾਂ,
ਹਾਂਜੀ
ਵੇਖਿਆ ਫਰਕ
ਮਜੀਠਾ 7 ਕਿਲੋਮੀਟਰ, ਫਤਿਹਗੜ੍ਹ ਚੂੜੀਆਂ 3 ਕਿਲੋਮੀਟਰ।
ਵੇਖਿਆ ਲੱਖਾਂ ਦਾ ਨਾਂ ਕੀ ਆ?
ਨਾ ਮੇਰਾ ਲੱਖਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਪੰਧੇਰ, ਫਤਿਹਗੜ੍ਹ ਚੂੜੀਆਂ ਦੇ ਲਾਗੇ।
ਪਿੰਡ ਸਾਰੇ ਜੁੜੇ ਲੱਗ ਗਏ।
ਜੇ ਮੈਂ ਦੇ ਥਣਾਂ ਤੇ ਮੈਂ ਦੇ ਭਾਰ ਦੀ ਕੋਈ ਸ਼ਿਕਾਇਤ ਹੋਵੇ, ਗਰੰਟੀ, ਇੱਥੇ ਮੈਂ ਲੱਦ ਲਵੇ, ਡੇਰੇ ਦੇ ਤੇ ਹੀ ਰਹਿੰਦੇ ਆ।
ਬੋਲੋ,
ਇੱਕੋ ਗੱਲ ਕਰੀਏ,
ਇੱਕੋ ਹੀ ਗੱਲ, ਛੋੜ ਹੀ ਕਰਨੀ ਹੈ, ਤੁਸੀਂ ਆਪੇ ਹੀ ਕਰਨੀ।
65,000 ਦੀ ਮਹੀਂ।
ਚੱਲਣ ਦੇ,
ਹਾਂ,
65 ਦੀ ਨਹੀਂ ਆਉਂਦੀ।
ਵੇਖ ਦੇ ਕੇ ਵਿਖਾਵੇ।
ਅੱਜ ਦੀ ਤਰੀਕ ਦੇ ਵਿੱਚ ਕੋਈ 65,000 ਦੀ ਮਹੀਂ ਨਹੀਂ ਕੋਈ ਦੇ ਸਕਦਾ।
ਨਹੀਂ ਮਿਲਣੀ, ਨਹੀਂ ਮਿਲਣੀ ਤੇਰੇ ਕੋਲ।
ਮਾਈ ਦਾ ਲਾਲ, ਇਹ ਵੀ ਵੇਖੋ ਠੰਡੀ ਪੂਰੀ ਮਹੀਂ।
ਵੇਖ ਜਿੱਥੇ ਵਿਖਾ ਰਹੇਗਾ ਸਾਂ ਸੋਹਣਾ।
ਵੇਖੋ ਮੈਂ,
ਆ ਵੇਖੋ ਸੰਦੀਪ,
ਕਿਉਂ ਪਰ ਨਹੀਂ, ਠੀਕ ਆ, ਨਹੀਂ ਮਿਲਣੀ।
ਵੇਖੋ ਮੈਂ
ਆ ਗਈ ਮੀਣੀ
ਨਹੀਂ ਮਿਲਣੀ ਅੱਜ ਦੀ ਤਰੀਕ ਦੇ ਵਿੱਚ 65,000 ਦੀ ਮਹੀਂ ਨਹੀਂ ਕੋਈ ਦੇ ਸਕਦਾ।
ਛੱਡ ਦਾਂਗੇ 1000 ਹੋਰ ਯਾਰ,
ਸਿੰਘ ਨਹੀਂ ਹਿਲਦੀ ਹੈ।
ਛੱਡਦਾ ਜਾਓ, ਛੱਡਦਾ
ਹਜ਼ਾਰ ਹਜ਼ਾਰ ਛੱਡ
ਛੋੜ
ਯਾਰ
ਦਾਂ
ਯਾਰ, ਚੱਲਣ ਦੇ।
64,000 ਦੀ ਮਹੀਂ।
ਹੋਰ ਕਰ ਦਾਂਗੇ, ਮਾੜੇ ਵੀ ਨਾ ਕਿਹੋ ਸੰਦੀਪ ਵੀਰ।
ਨਹੀਂ ਠੀਕ ਹੈ, 64,000 ਰੁਪਈਆ।
ਮੈਂ ਤਾਂ ਥਾਂ ਲੱਗੇ ਥੱਲੇ। ਆਹਾ ਮੀਣੀ ਸਿੰਘ ਨਹੀਂ ਹਿਲਦੇ।
ਆਹ ਹੁੰਦੀ ਜੀ ਮਿਣੀ ਝੋਟੀ ਆ, ਚੌਥਾ ਪੰਜਵਾਂ ਦਿਨ ਸੂਈ ਨੂੰ, ਸਿੰਘ ਨਹੀਂ ਹਲਦੇ ਤੇ 11 ਕਿਲੋ ਦੁੱਧ ਮਹੀਂ ਥੱਲੇ ਤਿਆਰ,
ਹਾਂ,
ਹੈ ਪਿਓਰ ਮੀਣੀ ਜੋ।
ਪਿਓਰ ਮੀਣੀ, ਚੱਪਾ ਚੱਪਾ
ਪਿਓਰ ਮਿਣੀ, ਚੱਪਾ ਚੱਪਾ ਸਿੰਘ।
ਹਾਂਜੀ, ਚੱਪਾ ਚੱਪਾ ਚਰਖਾ ਕੱਤੇ।
ਚੱਪਾ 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 ਹਨਾ। ਗਾਣਾ ਹੀ ਗਾ ਲਾ, ਪੁਰਾਣਾ ਗਾਣਾ ਗਾ ਲਾ, ਪਰ ਮੈਂ ਵੀ ਚੰਗੀ ਆ। ਕਿਉਂ? ਆ ਜਾਓ ਆ ਜਾਓ ਆ ਜਾਓ।
16 10 ਕਿਲੋ
ਨਹੀਂ ਰੀਸਾਂ ਬਈ, ਨਹੀਂ ਰੀਸਾਂ ਇੱਥੇ
ਇਹ ਮਈਆਂ ਦੇ ਖਿਡਾਰੀ, ਮਈਆਂ ਦੇ ਫੈਨ ਤਗੜੇ, ਮਈਆਂ ਦੇ ਫੈਨ ਆ।
ਹੈ। ਉਹ ਅੱਜ ਇੱਕ ਮੀਣੀ ਹੋਰ ਖੜੀ ਆ।
ਮੀਣੀ।
ਇੱਕ ਹੋਰ ਖੜੀ,
ਵਾਹ, ਫੜ ਹੈ, ਇਹ ਵੀ ਠੰਡੀ।
ਇਹ ਵੀ ਠੰਡੀ ਜੋ ਸੰਦੀਪ ਵੀਰ, ਬੜੀ ਠੰਡੀ ਮੱਝ।
ਇਹ ਵੀ ਠੰਡੀ ਮੈਂ।
ਆ ਨਹੀਂ ਰਾਣੀ।
ਕਿਉਂ? ਜਾਦੂ ਆ ਬਈ ਹੱਥਾਂ ਦੇ, ਇਹ ਰੱਖੇ ਹੁਣ ਵੰਡੇ ਆ ਜਾਦੂ ਹੈ।
ਵੇਖ ਮੰਗਾ ਵੀ ਆਇਆ ਦਿਨ ਲੈਣ ਮੇਰੇ ਤੋਂ ਮੰਗਾ ਹਾਂ ਫਰੀ ਆ।
ਆ ਚਲੋ ਵਧੀਆ ਕੀਤਾ ਆਪ ਨੇ ਦੱਸ ਦੇ, ਕਹਿੰਦਾ ਉਧਰ ਲੱਖ ਲਿਆ ਜਾਦੂ।
ਜਿਹਨੇ ਲੈਣਾ, ਜਿਹਨੇ ਜੇ ਕੋਈ ਨਹੀਂ ਮਿਲਦੀ ਮਿਲਦੀ ਮੈਂ ਟਿਕਾ ਵੀ ਦਵਾਂਗਾ ਸੰਦੀਪ ਜੀ, ਹੈਗਾ ਆਪਣੇ ਕੋਲ।
ਹਾਂਜੀ। ਅੱਛਾ।
ਜਿੱਡੀ ਮਰਜ਼ੀ ਮਈ ਗੰਦੀ ਹੋਵੇ, ਬੈੜੀ ਹੋਵੇ, ਮਿਲਦੀ ਨਾ ਹੋਵੇ, ਕਿਸੇ ਬੱਚਾ ਮਰ ਜਾਂਦਾ ਨਾ, 10 ਦਿਨ ਮਈ ਇੱਥੇ ਛੱਡ ਜੇ ਤੇ ਮਈ ਧਾਰ ਤੇ ਚੁੱਕ ਦੇ ਦਾਂਗੇ,
ਹਾਂ,
ਦੇ ਦਾਂਗੇ ਸੰਦੀਪ ਵੀਰ,
ਦੇ ਦਾਂਗੇ।
ਬਸ ਠੀਕ ਹੈ।
ਹਾਂ,
ਜਾਦੂ ਟੰਗਿਆ ਪਿੱਛੇ।
ਬੋਲੋ ਫਿਰ।
ਬੁੱਢਾ ਸਾਡਾ ਜਾਦੂ ਬੜਾ ਤਗੜਾ, ਬੁੱਢਾ ਸਾਡਾ ਸੰਦੀਪ ਟਿਕਾਉਂਦਾ ਮਈ ਪਾਪਾ ਸਾਡਾ।
ਸਿਆਣਾ ਪਿਆ ਹੈ।
ਹਾਂ, ਜਿੱਡੀ ਮਰਜ਼ੀ ਮਈ ਤਿੜੀ ਹੋਵੇ, 10 ਦਿਨ ਇੱਥੇ ਘੱਲ ਦੇ, ਪੂਰੀ ਸੈੱਟ ਕਰ ਦੂਗਾ ਮਈ, ਬੜੀਆਂ ਸੈੱਟ ਕੀਤੀਆਂ।
ਚਲੋ ਹਾਂਜੀ,
ਮੁੱਲ ਸੰਦੀਪ ਜੀ ਜਿੰਨਾ ਮਰਜ਼ੀ ਮਈ ਦਾ 2000 80,000 ਤੇ 78,000 ਦੀ ਮਈ ਦੇ ਦਾਂਗੇ,
ਯਾਰ ਛੱਡਦਾ ਸੰਦੀਪ।
ਜਾਣ ਤੋਂ ਰੇਟ ਵੇਖੋ।
77,000 ਦੀ ਮਈ ਦੇ ਦਾਂਗੇ।
77 10 ਕਿਲੋ ਬੋਲਾ ਹੀ ਆ ਸੰਦੀਪ ਵੀਰ।
10 11 ਕਿਲੋ ਮਈ ਬੋਲਾ ਬੋਲਾ ਆ।
ਹਾਂ, ਹੁਣ ਰੇਟ ਗਾਣੇ ਆ ਗਏ ਫਿਰ ਉਹੀ
ਆ ਵੇ ਲੋ,
ਵੇਖ
ਪੁਰਾਣੇ ਆ ਗਏ ਫਿਰ।
ਮੈਂ ਰੇਟ ਹਾਂ ਆ ਵੇਖੋ,
ਆਹ ਸੰਦੀਪ ਜੀ ਮੀਣੀ ਝੋਟੀ ਆ, ਪਹਿਲਾ ਸੂਆ ਸੂਈ ਆ, ਕੱਟੀ ਇਹਦੇ ਮਗਰ 4 ਮਹੀਨਿਆਂ ਦੀ ਕੋਈ ਲਾਲੇ, ਪੰਜਾਂ ਦੀ ਲਾਲੇ।
ਅੱਛਾ।
ਆਹ ਵੇਖੋ ਕੱਟੀ ਮਹੀਂ ਦੇ ਮਗਰ, ਆਹ ਕੱਟੀ ਮਹੀਂ ਦੇ ਮਗਰ ਤੇ 7 ਕਿਲੋ ਦੁੱਧ ਝੋਟੀ ਥੱਲੇ ਠੰਡਾ ਕਰਕੇ ਆ।
ਹਾਂ, ਦੋ ਸਿੰਘ ਹਿਲਦੇ ਕਿ ਨਹੀਂ?
ਇਹਦਾ ਇੱਕ ਹਿਲਦਾ ਮਾੜਾ ਜਿਹਾ,
ਨਹੀਂ ਸਿੰਘ ਨਹੀਂ ਹਿਲਦਾ, ਇੱਕ ਸਿੰਘ ਹਿਲਦਾ ਪਰਲਾ,
ਖੱਬਾ ਹਿਲਦਾ ਖੱਬਾ।
ਆਹ ਸਿੰਘ ਪਰਲਾ ਹਿਲਦਾ ਆ।
ਅਜੇ ਪਰਦਾ ਹਿਲਦਾ। ਠੀਕ ਹੈ।
ਤੇ ਝੋਟੀ ਦਵਾਂਗੇ 58,000 ਦੀ, ਤੇ ਕੱਟੀ ਲਾ ਕੇ ਜੇ ਕਿਸੇ ਨੇ ਖਾਣੀ ਫਿਰ 50,000 ਦੀ, ਤੇ 8,000 ਦੀ ਕੱਟੀ ਰੱਖ ਲਾਂਗੇ।
ਹਾਂ,
ਜੇ ਕੱਟੀ ਨਾਲ ਖਾਣੀ ਫਿਰ 58,000 ਦੀ। 7 ਲੀਟਰ ਦੁੱਧ 10 ਫੈਂਡ ਕਢਾ ਕੇ ਖੜੇ।
ਐ ਜਾਣੀ ਐ ਰੱਖਿਆ, ਲੈ ਜਾ ਕਰੋ।
ਹਾਂਜੀ, ਇਹਦੀ ਸੱਜਰ ਦੀ ਵੀਡੀਓ ਵੀ ਹੈਗੀ ਝੋਟੀ ਦੀ, ਵੇਖ ਸਕਦਾ ਕੋਈ।
ਮੀਣੀ ਝੋਟੀ ਵੇਖੋ, ਡਬਲ ਹੀ ਹੈ ਨਾਲ ਕੱਟੀ ਮਗਰ।
1,40,000 ਦੀ ਵੇਚੀ। ਹਾਂਜੀ, ਮਿਲਦੀ ਕੱਟੀ ਨਾ ਦੋਵੇਂ ਟਾਈਮ, ਦੋਵੇਂ ਟਾਈਮ ਕੱਟੀ ਦੇ ਨਾਲ।
ਆ ਦੇਖੋ ਹੈ,
ਚੱਲ ਲੈ ਵਾ ਲੈ ਵਾ,
ਵੱਡੀ ਝੋਟੀ ਲਿਖੀ ਨਾ ਸਮਝ ਕੇ ਆ ਜੇ ਕੋਈ ਕਦੇ।
ਪੂਰੀ ਵੱਡੀ ਸੰਦੀਪ ਵੀਰ ਗੈਂਡਾ ਮਈ।
ਹਾਂ,
ਕੱਟੀ ਵੇਖੋ ਮਗਰ ਸੰਦੀਪ 8000 ਦੀ ਕੱਟੀ ਰੱਖ ਲਾਂਗੇ।
ਆ ਕੱਟੀ ਆ ਮਗਰ।
ਹਾਂਜੀ,
ਚਲੋ ਲੈ ਜਾ, ਚੱਲ ਤੇਰਾ ਮੇਰਾ ਤੇ ਹੈਗਾ ਇਹ ਚੀਜ਼ਾਂ ਪਰ ਭਾਈ ਇੱਥੇ ਮਿਲਦੇ ਆ।
ਚੀਜ਼ਾਂ ਇੱਥੇ ਮਿਲਦੀਆਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ।
ਹਾਂਜੀ, ਅੰਮ੍ਰਿਤਸਰ ਧਰਤੀ ਤੋਂ
ਇਹੋ ਪਸ਼ੂ ਸੰਦੀਪ ਆਪਣੇ ਵਿੱਚ ਚਾਰ ਮਈਆਂ ਚਵੇਂ ਚਾਦੀਆਂ ਚੰਗੀਆਂ, ਜਿਆਦੀਆਂ ਚੰਗੀਆਂ ਮਈਆਂ।
ਬਸ ਚਾਰ ਪਸ਼ੂ ਬਾਈਆਂ ਕੋਲ ਜੀ, ਤੇ 58,000 ਰੁਪਏ ਰੇਟ ਹੈ, ਜੇ ਕੱਟੀ ਨਹੀਂ ਲੈਣੀ ਫਿਰ 50,000 ਦੀ।
58,000, ਹਾਂਜੀ, 50,000 ਦੀ, 8,000 ਦੀ ਕੱਟੀ ਰੱਖ ਲਾਂਗੇ।
ਚਲੋ ਬਾਕੀ ਇੱਥੇ ਮੇਰਾ ਵੀਰ ਆਓ, ਚੁਆਈ ਕਰਕੇ ਚੈੱਕ ਕਰਕੇ ਲੈ ਕੇ ਜਾਓ,
ਹਾਂਜੀ ਹਾਂਜੀ,
ਬਾਕੀ ਸੰਦੀਪ ਵੀਰ ਕੋਈ ਸਾਈ ਪਾਵੇ ਨਾ ਪਾਵੇ, ਇਦਾਂ ਮਈ ਲੈ ਲਾਂਗੇ ਆਨਲਾਈਨ ਆ,
ਠੀਕ ਹੈ ਨਾ? ਸਾਈ ਦੇ ਬਗੈਰ ਹੀ ਘਰੇ ਜਾਣਗੀਆਂ।
ਲੈ ਜਾਂਗੇ
ਕੋਈ ਨਹੀਂ।
ਓਕੇ ਆ
ਸਾਡਾ ਓਕੇ ਆ।
ਕਈ ਵੀਰ ਸੰਦੀਪ ਵੀਰ ਡਰਦੇ ਆ,
ਇਹ ਨਾ ਕਹਿਣਾ ਵੀ ਅਸੀਂ ਪੈਸੇ ਪਾ ਦਾਂਗੇ ਫਲਾਣੇ ਦਾ, ਕੋਈ ਸਾਈ 1000 2000 ਚਲੋ 1000
ਨਾ? ਸਾਈ ਦੇ ਬਗੈਰ ਹੀ ਘਰੇ ਮੱਝਾਂ।
ਕੱਲ ਦਾਂਗੇ ਸੰਦੀਪ ਵੀਰ।
1000 2000 ਸਾਈ ਪਾ ਦੇਣਾ,
ਚਲੋ ਆ ਬਸ ਬਸ ਬਸ,
ਜਾਂ ਸੰਦੀਪ ਵੀਰ ਅਸੀਂ ਕਿਹੜੀ ਠੱਗੀ ਮਾਰੀ ਲੋਕਾਂ ਨਾਲ ਵੀ ਡਰ ਹੋਊਗਾ।
ਅਸੀਂ ਜਾਏ ਚੱਲ ਜਾ ਛੱਡ ਆਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਡਰ ਨਹੀਂ ਨਾ ਜੀ।
ਕੋਈ ਸਾਰੇ ਖਾਤੇ ਖੂਤੇ ਕੋਈ ਪੈਸਾ ਪਾਉਣ ਦੀ ਲੋੜ ਨਹੀਂ। ਹਾਂ,
ਦਲੇਰੀ ਬੜੀ ਚਾਹੀਦੀ।
ਸਗਲਾਈਟ ਕਰੇ ਮਈਆਂ ਘਰੇ ਪਹੁੰਚਾਵਾਂਗੇ।
ਬਚਾਵਾਂਗੇ।
ਚਲੋ ਬੋਲੋ ਫਿਰ ਨੰਬਰ।
ਠੀਕ ਹੈ। ਨੰਬਰ ਹੈਗਾ 9814624311, 9815097203, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ ਜੀ।
ਮੈਂ ਕੱਟ ਦੋ।
ਉਹ ਕੱਟੀ।